ਤਾਂ ਆ ਜਿਹੜਾ ਤੁਸੀਂ ਸਕਰੀਨ ਤੇ ਪੀਲਾ ਤੇ ਸੰਤਰੀ ਰੰਗ ਦਾ ਕੱਦੂ ਦੇਖ ਰਹੇ ਹੋ, ਇਹ ਦੁਨੀਆ ਦਾ ਸਭ ਤੋਂ ਵੱਡਾ ਤੇ ਸਭ ਤੋਂ ਭਾਰਾ ਕੱਦੂ ਬਣ ਚੁੱਕਿਆ ਹੈ। ਇਸ ਨੂੰ ਉਗਾਇਆ ਹੈ ਘੱਟੋ ਘੱਟ ਪੰਜਾਹ ਸਾਲਾਂ ਦੀ ਮਿਹਨਤ ਨੇ। ਦੋ ਕਿਸਾਨ ਭਰਾ ਨੇ ਜਿਹੜੇ ਯੂਕੇ ਦੇ ਰਹਿਣ ਵਾਲੇ ਨੇ, ਇਹਨਾਂ ਦਾ ਨਾਮ ਹੈਗਾ ਸਟੂਅਰਟ ਅਤੇ ਇਆਨ ਪੈਟਨ। ਇਹ ਦੋ ਕਿਸਾਨ ਭਰਾਵਾਂ ਨੇ ਪੰਜਾਹ ਸਾਲਾਂ ਦੀ ਕਰੜੀ ਮਿਹਨਤ ਤੋਂ ਬਾਅਦ ਇਹ ਦੋ ਵੱਡੇ ਵਿਸ਼ਵ ਰਿਕਾਰਡ ਬਣਾਤੇ। ਇੱਕ ਤਾਂ ਇਹਨਾਂ ਨੇ ਸਭ ਤੋਂ ਵੱਡਾ ਕੱਦੂ ਉਗਾਇਆ, ਦੂਸਰਾ ਸਭ ਤੋਂ ਭਾਰਾ ਕੱਦੂ। ਤਾਂ ਇਹਨਾਂ ਦਾ ਵਿਸ਼ਵ ਰਿਕਾਰਡ ਜਿਹੜਾ ਬਣ ਚੁੱਕਿਆ ਹੈ। ਇਸ ਕੱਦੂ ਦਾ ਭਾਰ ਹੈ ਜਿਹੜਾ ਬਾਰਾਂ ਸੌ ਅਠੱਤਰ ਕਿਲੋਗ੍ਰਾਮ ਹੈ। ਪਾਉਂਡਾਂ ਦੇ ਵਿੱਚ ਗੱਲ ਕਰੀਏ ਤਾਂ ਅਠਾਈ ਸੌ ਉੱਨੀ ਪਾਉਂਡ ਇਹਦਾ ਭਾਰ ਜਿਹੜਾ ਬਣਦਾ ਹੈ। ਤਾਂ ਰੀਡਿੰਗ ਦੇ ਵਿੱਚ, ਰੀਡਿੰਗ ਉੱਥੋਂ ਦਾ ਸ਼ਹਿਰ ਹੈ, ਤਾਂ ਉੱਥੇ joint vegetable way of event ਹੋਇਆ ਸੀ, ਤਾਂ ਉੱਥੇ ਇਹ ਭਰਾ ਆਪਣਾ ਕੱਦੂ ਲੈ ਕੇ ਆਏ ਨੇ। ਇਹਨਾਂ ਨੇ ਇਹ ਵੀ ਦੱਸਿਆ ਕਿ ਕਾਫੀ ਸਾਲਾਂ ਤੋਂ ਇਹ ਮਿਹਨਤ ਕਰ ਰਹੇ ਸੀ, ਕਈ ਵਾਰ ਮੌਸਮ ਸਾਥ ਨਹੀਂ ਦਿੰਦਾ ਸੀਗਾ, ਕਦੇ ਕੱਦੂ ਵੈਸੇ ਖਰਾਬ ਹੋ ਜਾਂਦਾ ਸੀ, ਜਿਸ ਕਰਕੇ ਉਹ ਜੋ ਚਾਹੁੰਦੇ ਸੀ, ਜੋ ਇਹ ਰਿਕਾਰਡ ਬਣਾਉਣਾ ਚਾਹੁੰਦੇ ਸੀ, ਜੋ ਐਡਾ ਵੱਡਾ ਕੱਦੂ ਤਿਆਰ ਕਰਨਾ ਚਾਹੁੰਦੇ ਸੀ, ਉਹਦੇ ਵਿੱਚ ਉਹਨਾਂ ਨੂੰ ਪੰਜਾਹ ਸਾਲ ਦਾ ਸਮਾਂ ਲੱਗ ਗਿਆ। ਇਹ ਕੱਦੂ ਦਾ ਘੇਰਾ ਜਿਹੜਾ ਇੱਕੀ ਫੁੱਟ ਤੋਂ ਵੱਧ ਹੈ, ਜਿਸ ਕਾਰਨ ਹੁਣ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਕੱਦੂ ਬਣ ਚੁੱਕਿਆ ਹੈ।